ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਜਿਹੜੇ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲਾ ਜਿਹੜਾ ਵੀ ਅਸੀਂ ਸਟੱਡੀ ਮਟੀਰੀਅਲ ਅਪਲੋਡ ਕਰਨ ਜਾ ਰਹੇ ਹਾਂ, ਚਾਹੇ ਉਸ ਦੇ ਵਿੱਚ ਪੰਜਾਬੀ ਸਟੈਨੋਗ੍ਰਾਫੀ ਦੇ ਪੇਪਰ ਹੋਣ, ਡਿਕਟੇਸ਼ਨਾਂ ਹੋਣ, ਚਾਹੇ ਇੰਗਲਿਸ਼ ਸਟੈਨੋਗ੍ਰਾਫੀ ਦੀਆਂ ਵੱਖ-ਵੱਖ ਸਪੀਡ 'ਤੇ ਡਿਕਟੇਸ਼ਨਾਂ ਤੇ ਮੌਕ ਟੈਸਟ ਹੋਣ। ਅੱਜ ਆਪਾਂ Pollution Control Board ਦਾ ਮੌਕ ਟੈਸਟ ਨੰਬਰ 3 ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਦੋ ਮੌਕ ਟੈਸਟ ਆਪਾਂ ਕਰ ਚੁੱਕੇ ਹਾਂ। ਹਾਂਜੀ, ਕਰਦੇ ਹਾਂ ਅੱਜ ਦਾ ਪੇਪਰ ਆਪਾਂ ਸ਼ੁਰੂ, ਜਿਸ ਦੇ ਵਿੱਚ ਪਹਿਲਾਂ ਤੁਹਾਨੂੰ ਪੰਜਾਬੀ ਹੈ ਜਿਹੜੀ 80 ਦੀ ਸਪੀਡ ਤੇ ਡਿਕਟੇਟ ਕੀਤੀ ਜਾਵੇਗੀ। ਉਸ ਤੋਂ ਬਾਅਦ ਨਾਲ ਦੀ ਨਾਲ ਇੰਗਲਿਸ਼ ਦਾ ਜਿਹੜਾ ਪੇਪਰ ਹੈ, ਉਹ ਡਿਕਟੇਟ ਕੀਤਾ ਜਾਵੇਗਾ। Ready, start. ਭਾਈ ਕਾਹਨ ਸਿੰਘ ਨਾਭਾ ਅਨੁਸਾਰ ਭਾਈ ਮਨੀ ਸਿੰਘ ਦੁਲਟ ਚੌਧਰੀ ਕਾਲੇ ਦਾ ਪੁੱਤਰ ਸੀ। ਭਾਈ ਮਨੀ ਸਿੰਘ ਦਾ ਦੁਲਟ ਹੋਣਾ ਸਿਰਫ ਗਿਆਨੀ ਗਿਆਨ ਸਿੰਘ ਦੁਲਟ ਦੇ ਲੇਖ ਅਨੁਸਾਰ ਲਿਖਿਆ ਗਿਆ ਹੈ। ਡੰਡੀ। ਕਈ ਲੋਕ ਭਾਈ ਮਨੀ ਸਿੰਘ ਦਾ ਜਨਮ ਕੈਂਬੋਵਾਲ ਵਿੱਚ ਹੋਇਆ ਮੰਨਦੇ ਹਨ। ਜਦੋਂ ਭਾਈ ਮਨੀ ਸਿੰਘ 13 ਸਾਲ ਦੇ ਹੋਏ ਤਾਂ ਉਹਨਾਂ ਦੇ ਪਿਤਾ ਭਾਈ ਮਾਈ ਦਾਸ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਕੀਰਤਪੁਰ ਸਾਹਿਬ ਲੈ ਆਏ। ਬਾਲਕ ਮਣੀਏ ਨੇ ਜਦੋਂ ਗੁਰੂ ਜੀ ਦੇ ਚਰਨਾਂ ਵਿੱਚ ਸੀਸ ਝੁਕਾਇਆ ਤਾਂ ਗੁਰੂ ਜੀ ਨੇ ਹੋਣਹਾਰ ਮਣੀਏ ਨੂੰ ਦੇਖ ਕੇ ਫਰਮਾਇਆ ਕਿ ਇਹ ਬਾਲਕ ਸਾਰੇ ਜਗਤ ਵਿੱਚ ਪ੍ਰਸਿੱਧੀ ਹਾਸਲ ਕਰੇਗਾ। ਡੰਡੀ। ਜਦੋਂ ਉਹ 15 ਸਾਲ ਦੇ ਹੋਏ ਤਾਂ ਉਹਨਾਂ ਦਾ ਵਿਆਹ ਬੀਬੀ ਸੀਤੋ ਬਾਈ ਨਾਲ ਹੋਇਆ। ਭਾਈ ਮਨੀ ਸਿੰਘ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਸੇਵਾ ਵਿੱਚ ਰਹੇ। ਫਿਰ ਗੁਰੂ ਸਾਹਿਬ ਦੇ ਦਿੱਲੀ ਵਿੱਚ ਜੋਤੀ ਜੋਤ ਸਮਾ ਜਾਣ ਤੋਂ ਬਾਅਦ ਗੁਰੂ ਤੇਗ ਬਹਾਦਰ ਦੀ ਸੇਵਾ ਵਿੱਚ ਬਕਾਲੇ ਪਿੰਡ ਆ ਹਾਜ਼ਰ ਹੋਏ। ਡੰਡੀ।
ਜਦੋਂ ਗੁਰੂ ਤੇਗ ਬਹਾਦਰ ਪੂਰਬ ਦੇ ਇਲਾਕਿਆਂ ਵਿੱਚ ਧਰਮ ਪ੍ਰਚਾਰ ਕਰਕੇ ਵਾਪਸ ਅਨੰਦਪੁਰ ਸਾਹਿਬ ਪੁੱਜੇ ਤਾਂ ਭਾਈ ਮਨੀ ਸਿੰਘ ਵੀ ਅਨੰਦਪੁਰ ਆ ਗਏ। ਇੱਥੇ ਰਹਿ ਕੇ ਭਾਈ ਸਾਹਿਬ ਨੇ ਗੁਰਬਾਣੀ ਦੀਆਂ ਪੋਥੀਆਂ ਦੇ ਉਤਾਰੇ ਕਰਨ ਤੇ ਕਰਵਾਉਣ ਦੀ ਸੇਵਾ ਸੰਭਾਲੀ। ਜਦੋਂ ਗੁਰੂ ਤੇਗ ਬਹਾਦਰ ਸ਼ਹੀਦੀ ਪ੍ਰਾਪਤ ਕਰਨ ਲਈ ਦਿੱਲੀ ਗਏ ਤਾਂ ਭਾਈ ਮਨੀ ਸਿੰਘ ਦੀ। ਹਾਂਜੀ, ਫਾਈਨਲ ਪੇਪਰ ਦੇ ਵਿੱਚ ਤੁਹਾਨੂੰ ਦੋਵਾਂ ਪੈਰਾਗ੍ਰਾਫਾਂ ਦੇ ਵਿੱਚ ਪੰਜਾਬੀ ਸ਼ਾਰਟ ਹੈਂਡ ਦੇ ਵਿੱਚ 2 ਮਿੰਟ ਦੀ ਜਿਹੜੀ ਬ੍ਰੇਕ ਦਿੱਤੀ ਜਾਵੇਗੀ, ਪਰ ਅੱਜ ਦੇ ਇਸ ਮੌਕ ਟੈਸਟ ਦੇ ਵਿੱਚ ਆਪਾਂ 2 ਮਿੰਟ ਦੀ ਬ੍ਰੇਕ ਨਹੀਂ ਦੇਵਾਂਗੇ। ਨਾਲ ਦੀ ਨਾਲ ਤੁਹਾਨੂੰ ਸੈਕਿੰਡ ਜਿਹੜਾ ਪੈਰਾਗ੍ਰਾਫ ਹੈ ਡਿਕਟੇਟ ਕਰਾਂਗੇ। ਜੇਕਰ ਤੁਸੀਂ 2 ਮਿੰਟ ਦੀ ਬ੍ਰੇਕ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਜਿਹੜਾ ਰੋਕ ਕੇ 2 ਮਿੰਟ ਦੀ ਆਪਣੀ ਬ੍ਰੇਕ ਲੈ ਕੇ ਸ਼ਾਰਟ ਹੈਂਡ ਪੜ੍ਹ ਸਕਦੇ ਹੋ। ਹਾਂਜੀ, ਕਰਦੇ ਹਾਂ ਦੂਸਰਾ ਜਿਹੜਾ ਪੈਰਾਗ੍ਰਾਫ ਆਪਾਂ start. Ready, start. Punjabi University Patiala Punjab ਦੀ ਸੱਭਿਆਚਾਰਕ ਵਿਰਾਸਤ ਦੀ ਸਾਂਭ ਸੰਭਾਲ ਅਤੇ ਇਸ ਦੇ ਪ੍ਰਚਾਰ ਪ੍ਰਸਾਰ ਲਈ ਵਚਨਬੱਧ ਹੈ। ਇਸ ਉਦੇਸ਼ ਦੀ ਪ੍ਰਾਪਤੀ ਹਿੱਤ ਪੰਜਾਬ ਦੇ ਲੋਕ ਸਾਜ਼ ਨਾਮਕ ਇਹ ਪ੍ਰੋਜੈਕਟ ਪੰਜਾਬੀ ਲੋਕ ਸੰਗੀਤ ਦੇ 22 ਵੱਖ-ਵੱਖ ਸਾਜ਼ਾਂ ਬਾਰੇ ਪੁਖਤਾ ਜਾਣਕਾਰੀ ਮੁਹੱਈਆ ਕਰਵਾਉਂਦਾ ਹੈ। ਡੰਡੀ। ਇਸ ਪ੍ਰੋਜੈਕਟ ਨੂੰ ਸੰਗੀਤ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਹਿਯੋਗ ਨਾਲ ਉੱਘੇ ਲੋਕ ਗਾਇਕ ਪੰਮੀ ਬਾਈ ਨੇ ਬੜੀ ਸ਼ਿੱਦਤ ਨਾਲ ਤਿਆਰ ਕੀਤਾ ਹੈ। ਇਹਨਾਂ 22 ਲੋਕ, ਇਹਨਾਂ ਦੇ ਨਿਰਮਾਣਕਰਤਾ ਕਿੱਥੇ ਤੇ ਕੌਣ ਹਨ ਤੇ ਇਹਨਾਂ ਦੀ ਬਣਤਰ ਤੇ ਰਚਨਾ ਕਿਵੇਂ ਹੁੰਦੀ ਹੈ, ਇਸ ਬਾਰੇ ਮਹੱਤਵਪੂਰਨ ਜਾਣਕਾਰੀ ਇਸ ਪ੍ਰੋਜੈਕਟ ਦਾ ਅਹਿਮ ਹਿੱਸਾ ਹੈ। ਇਹਨਾਂ ਸਾਜ਼ਾਂ ਦੇ ਪ੍ਰਮੁੱਖ ਵਾਦਕਾਂ ਵੱਲੋਂ ਦਿੱਤੀ ਜਾਣਕਾਰੀ, ਵਾਦਨ ਬਾਰੇ ਅਨੁਭਵ ਤੋਂ ਆਪੋ ਆਪਣੇ ਸਾਜ਼ ਦਾ ਸੁਰੀਲਾ ਵਾਦਨ ਇਸ ਪ੍ਰੋਜੈਕਟ ਨੂੰ ਸਮੱਗਰਤਾ ਪ੍ਰਦਾਨ ਕਰਦੇ ਹਨ। ਪੰਜਾਬ ਦੇ ਇਹਨਾਂ 22 ਲੋਕ ਸਾਜ਼ਾਂ ਵਿੱਚ ਤੰਤੀ ਸਾਜ਼, ਫੂਕ ਵਾਲੇ ਸਾਜ਼ ਅਤੇ ਤਾਲ ਸਾਜ਼ ਤਿੰਨ ਵਰਗਾਂ ਦੇ ਸਾਜ਼ ਹਨ, ਜੋ ਕ੍ਰਮਵਾਰ ਇਸ ਤਰ੍ਹਾਂ ਹਨ: ਸਾਰੰਗੀ, ਤੂੰਬੀ, ਰਬਾਬ, ਅਲਗੋਜ਼ੇ, ਵੰਝਲੀ, ਬੀਨ, ਸ਼ੰਖ, ਢੋਲ ਢੋਲਕੀ, ਡਾਰੀਆ, ਡੌਰੂ, ਡੱਫ, ਢੱਡ, ਚਿਮਟਾ, ਮਜ਼ੀਰਾ, ਮਟਕਾ, ਘੁੰਗਰੂ ਅਤੇ ਖੜਤਾਲ, ਇਹਨਾਂ ਸਾਰੇ ਸਾਜ਼ਾਂ ਦਾ ਸਮੂਹਿਕ ਵਾਦਨ ਇੱਕ ਖੂਬਸੂਰਤ ਸੰਗੀਤਕ ਰਚਨਾ ਦੇ ਰੂਪ ਵਿੱਚ ਪੇਸ਼ ਕੀਤਾ ਗਿਆ ਹੈ, ਜੋ ਇਸ ਪ੍ਰੋਜੈਕਟ ਦਾ ਵਿਸ਼ੇਸ਼ ਹਾਸਲ ਹੈ। ਇਸ ਪ੍ਰੋਜੈਕਟ ਲਈ ਪ੍ਰੋਫੈਸਰ ਮੇਜਰ ਸਿੰਘ ਫੂਕ ਵਾਲੇ ਸਾਜ਼ਾਂ ਲਈ ਅਤੇ ਇਸ ਦੇ ਨਾਲ ਹੀ ਆਪਾਂ ਹੁਣ ਤੁਹਾਨੂੰ ਇੰਗਲਿਸ਼ ਦਾ ਜਿਹੜਾ ਪੇਪਰ ਹੈ ਡਿਕਟੇਟ ਕਰਾਂਗੇ। Ready, start. Sometimes people come into your life and you never really know how much they are going to mean to you. Full stop. How much of an impact they are going to make on your life and how much you will make on theirs, whether good or bad. Full stop. If you knew how much someone would mean to you in the future when you first met them, would that change how you go about things? Question mark. One person can make such a change in your life to the point where you don't know life without them. Full stop. Where it makes you think, how was life before this person ever fell in front of your eyes? Full stop. Makes you wonder if things would ever be the same after them. Full stop. Some people get lucky, like myself, to fall in love with This people and get to have a magical experience, one that you would think was only possible in movies. If you are ever lucky to find someone like I did like that, don't miss out on any chance you may have, because it may never come again. You, like myself did, can things with this person you love so much. It will feel like a piece of you is always missing with them gone, and it could feel like someone you knew all your life is gone. Don't miss out on chances with the ones.